ਸਹੂਲਤ ਦਿੰਦੇ ਹੋਏ ਸਾਡੇ ਅਧਿਆਪਕਾਂ ਨੂੰ ਸੰਸਾਰ ਦੀਆਂ ਸਰਵੋਤਮ ਲੀਹਾਂ ਤੇ ਤੋਰਿਆ ਹੈ। ਇਸ ਤੋਂ ਇਲਾਵਾ ਅਸੀਂ ਪੰਜਾਬ ਦੀ ਐਗਰੇਰੀਅਨ ਇਕਨੋਮੀ ਨੂੰ ਮਜ਼ਬੂਤ ਬਣਾਉਣ ਦੇ ਇਰਾਦੇ ਨਾਲ ਪੰਦਰਾਂ ਹਜ਼ਾਰ ਨੌਂ ਸੌ ਸੰਤਾਲੀ ਪੰਦਰਾਂ ਹਜ਼ਾਰ ਨੌਂ ਸੌ ਸੰਤਾਲੀ ਵਾਟਰ ਚੈਨਲਾਂ ਨੂੰ ਮੁੜ ਸੁਰਜੀਤ ਕੀਤਾ ਹੈ, ਤਾਂ ਕਿ ਖੇਤਾਂ ਦੀ ਸਿੰਚਾਈ ਤਾਂ ਕਿ ਖੇਤਾਂ ਦੀ ਸਿੰਚਾਈ ਵਾਸਤੇ ਨਹਿਰਾਂ ਦੇ ਆਖਰੀ ਹਿੱਸਿਆਂ ਤੇ ਤੇ ਸਥਿਤ ਖੇਤਾਂ ਦੇ ਕਿਸਾਨਾਂ ਨੂੰ ਵੀ ਸਰ ਫਾਇਦਾ ਮਿਲ ਸਕੇ। ਇਹ ਬਦਲਾਵ ਦੀਆਂ ਸਰ, ਸਪੀਕਰ ਸਾਹਿਬ, ਇਹ ਬਦਲਾਵ ਦੀਆਂ ਪਹਿਲ ਕਦਮੀਆਂ ਸਮੂਹਿਕ ਤੌਰ ਤੇ ਰੰਗਲਾ ਪੰਜਾਬ ਬਣਾਉਣ ਲਈ ਸਾਡੀ ਸਰਕਾਰ ਦੇ ਦ੍ਰਿੜ ਇਰਾਦਿਆਂ ਨੂੰ ਦਰਸਾਉਂਦੀਆਂ ਹਨ। ਇੱਕ ਅਜਿਹਾ ਪੰਜਾਬ ਜੋ ਸਭ ਲਈ ਇਨਕਲੂਸਿਵ, ਪ੍ਰੋਗਰੈਸਿਵ ਅਤੇ ਸਾਰਿਆਂ ਲਈ ਮੌਕੇ ਨਾਲ ਭਰਪੂਰ ਹੋਵੇ। ਮੈਨੂੰ ਇਹ ਗੱਲ ਸਾਂਝੀ ਕਰਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਇਸ ਸਾਲ ਦਾ ਬਜਟ ਅਜਿਹੇ ਸਾਲ ਵਜੋਂ ਯਾਦ ਕੀਤਾ ਜਾਵੇਗਾ ਜਿੱਥੇ ਇਹ ਤਬਦੀਲੀ ਪੰਜਾਬ ਦੇ ਛੋਟੇ ਵੱਡੇ ਹਰ ਪਿੰਡ ਸ਼ਹਿਰ ਨੂੰ ਛੂਹਣ ਜਾ ਰਹੀ ਹੈ। ਇਸ ਲਈ ਇਸ ਬਜਟ ਦਾ ਥੀਮ ਸਰ ਬਦਲਦਾ ਪੰਜਾਬ ਹੋਵੇਗਾ। ਇਹਨਾਂ ਤਿੰਨਾਂ ਸਾਲਾਂ 'ਚ ਪੰਜਾਬ ਕਿੰਨਾ ਬਦਲਿਆ ਔਰ ਆਉਣ ਵਾਲੇ ਸਮੇਂ 'ਚ ਕਿੰਨਾ ਪੰਜਾਬ ਬਦਲੂਗਾ ਇਹਦਾ, ਇਸ ਲਈ ਇਸ ਬਜਟ ਦਾ ਥੀਮ ਅਸੀਂ ਰੱਖਿਆ ਬਦਲਦਾ ਪੰਜਾਬ। ਮਾਨਯੋਗ ਸਪੀਕਰ ਸਾਹਿਬ, ਵਿੱਤੀ ਸਾਲ ਵੀਹ ਸੌ ਪੱਚੀ ਛੱਬੀ ਦੇ ਅੰਦਰ ਜੋ ਅਸੀਂ ਡਾਇਰੈਕਟੋਰੇਟ ਆਫ ਸਟੈਟਿਸਟਿਕਸ ਦੁਆਰਾ ਪ੍ਰਦਾਨ ਕੀਤੇ ਗਏ ਐਡਵਾਂਸ ਜਿਹੜੇ ਐਸਟੀਮੇਟ ਦੇ ਅਨੁਸਾਰ, ਡਾਇਰੈਕਟੋਰੇਟ ਆਫ ਸਟੈਟਿਸਟਿਕਸ ਦੁਆਰਾ ਪ੍ਰਦਾਨ ਕੀਤੇ ਗਏ ਐਡਵਾਂਸ ਐਸਟੀਮੇਟ ਦੇ ਅਨੁਸਾਰ ਪੰਜਾਬ ਦੀ ਇਕਨੋਮੀ ਮਜ਼ਬੂਤ ਵਿਕਾਸ ਦਰ ਤੇ ਹੈ, ਜਿਸ ਵਿੱਚ ਮੌਜੂਦਾ ਸਾਲ ਵਿੱਚ ਨੌਂ ਪਰਸੈਂਟ ਦਰ ਤੇ ਪ੍ਰਭਾਵਸ਼ਾਲੀ ਵਾਧਾ ਦਰਜ ਕੀਤਾ ਗਿਆ ਹੈ। ਨਤੀਜੇ ਵਜੋਂ ਰਾਜ ਦਾ ਨਤੀਜੇ ਵਜੋਂ ਰਾਜ ਦਾ ਕੁੱਲ ਜੀਐਸਡੀਪੀ ਕਰੰਟ ਪ੍ਰਾਈਸ ਤੇ ਸਰ ਅੱਠ ਲੱਖ ਨੌਂ ਹਜ਼ਾਰ ਪੰਜ ਸੌ ਅਠੱਤੀ ਕਰੋੜ ਰੁਪਏ ਤੱਕ ਪਹੁੰਚ ਗਿਆ ਸਰ। ਭਵਿੱਖ ਵਿੱਚ ਸਰ ਇਹ ਗਤੀ ਜਾਰੀ ਰਹਿਣ ਦੀ ਪੂਰੀ ਉਮੀਦ ਆ। ਵਿੱਤੀ ਸਾਲ ਪੱਚੀ ਛੱਬੀ ਵਿੱਚ ਕਰੰਟ ਪ੍ਰਾਈਸ ਤੇ ਜੀਐਸਡੀਪੀ ਦਸ ਪਰਸੈਂਟ ਵਧਣ ਦਾ ਅਨੁਮਾਨ ਹੈ, ਜੋ ਕਿ ਲਗਭਗ ਅੱਠ ਲੱਖ ਇਕਾਨਵੇਂ ਹਜ਼ਾਰ ਤਿੰਨ ਸੌ ਇੱਕ ਕਰੋੜ ਤੱਕ ਸਰ ਪਹੁੰਚ ਜਾਵੇਗਾ। ਮਾਨਯੋਗ ਸਪੀਕਰ ਸਾਹਿਬ, ਪਹਿਲਾ ਪੰਜਾਬ ਪਹਿਲਾ ਪੰਜਾਬ ਜਿਹੜਾ ਆਰਥਿਕ ਪੱਖੋਂ ਕਮਜ਼ੋਰ ਸੀ, ਹੁਣ ਅਸੀਂ ਆਰਥਿਕ ਪੱਖੋਂ ਮਜ਼ਬੂਤ ਪੰਜਾਬ ਬਣਾ ਰਹੇ ਹਾਂ। ਭਾਵੇਂ ਸਾਨੂੰ ਕਮਜ਼ੋਰ ਸਥਿਤੀ ਵਿਰਾਸਤ ਵਿੱਚ ਮਿਲੀ, ਫਿਰ ਵੀ ਅਸੀਂ ਸਾਡੇ ਪਹਿਲੇ ਬਜਟ ਵਿੱਚ ਕੀਤੇ ਵਾਅਦੇ ਅਨੁਸਾਰ ਪੰਜਾਬ ਦੇ ਵਿਗੜਦੀ ਵਿੱਤੀ ਹਾਲਾਤ ਨੂੰ ਸਹੀ ਕਰਨ ਲਈ ਵਚਨਬੱਧ ਹਾਂ। ਮੈਨੂੰ ਇਸ ਅਜ਼ੀਮ ਸਦਨ ਨੂੰ ਇਹ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਅਸੀਂ ਲਗਾਤਾਰ ਤੀਜੇ ਸਾਲ ਆਪਣੀ ਵਚਨਬੱਧਤਾ ਨੂੰ ਪੂਰਾ ਕਰ ਰਹੇ ਹਾਂ। ਪੰਜਾਬ ਰਾਜ ਨੇ ਸਰ, ਸਾਡੇ ਸਟੇਟ ਨੇ, ਪੰਜਾਬ ਰਾਜ ਨੇ ਆਪਣੇ ਟੈਕਸ ਮਾਲੀਏ ਵਿੱਚ ਤੀਸਰੇ ਸਾਲ ਲਗਾਤਾਰ ਚੌਦਾਂ ਪਰਸੈਂਟ ਦੀ ਡਬਲ ਡਿਜਿਟ ਗਰੋਥ ਜਿਹੜੀ ਆ ਉਹ ਪੰਜਾਬ 'ਚ ਹਾਸਲ ਕੀਤੀ। ਮਾਨਯੋਗ ਸਪੀਕਰ ਸਾਹਿਬ, ਮੈਂ ਵਿੱਤੀ ਸਾਲ ਵੀਹ ਸੌ ਪੱਚੀ ਛੱਬੀ ਲਈ ਕੁੱਲ ਬਜਟ ਖਰਚ ਸਰ, ਮੈਂ ਵਿੱਤੀ ਸਾਲ ਪੱਚੀ ਛੱਬੀ ਲਈ ਕੁੱਲ ਬਜਟ ਖਰਚ ਦੋ ਲੱਖ ਛੱਤੀ ਹਜ਼ਾਰ ਅੱਸੀ ਕਰੋੜ ਰੁਪਏ ਦੀ ਤਜਵੀਜ਼ ਰੱਖਦਾ ਹਾਂ ਸਰ।
ਇਫੈਕਟਿਵ ਰੈਵਨਿਊ ਡੈਫਿਸਿਟ ਅਤੇ ਫਿਸਕਲ ਡੈਫਿਸਿਟ ਕ੍ਰਮਵਾਰ ਕ੍ਰਮਵਾਰ ਅਨੁਸਾਰ ਸਰ ਦੋ ਪੁਆਇੰਟ ਪੰਜ ਇੱਕ ਅਤੇ ਸਰ ਤਿੰਨ ਪੁਆਇੰਟ ਚੁਰਾਸੀ ਜਿਹੜਾ ਤਿੰਨ ਪੁਆਇੰਟ ਚੁਰਾਸੀ ਹੋਣ ਦੀ ਸਰ ਉਮੀਦ ਆ, ਜਿਸ ਨਾਲ ਪਿਛਲੇ ਸਾਲ ਨਾਲੋਂ ਪਿਛਲੇ ਸਾਲ ਦੇ ਬਜਟ ਨਾਲੋਂ ਸਰ ਇਸ ਵਾਰ ਸੁਧਾਰ ਹੋਇਆ ਹੈ। ਇਹ ਦਰਸਾਉਂਦਾ ਹੈ ਕਿ ਰਾਜ ਦੀ ਫਿਸਕਲ ਕੰਸੋਲੀਡੇਸ਼ਨ ਦੇ ਰਾਹ ਤੇ ਚੱਲ ਰਿਹਾ, ਸਾਡਾ ਸੂਬਾ ਫਿਸਕਲ ਕੰਸੋਲੀਡੇਸ਼ਨ ਦੇ ਰਾਹ ਤੇ ਚੱਲ ਰਿਹਾ ਹੈਗਾ। ਸਪੀਕਰ ਸਾਹਿਬ, ਮੈਂ ਇਸ ਅਜ਼ੀਮ ਸਦਨ ਦੇ ਸਾਹਮਣੇ ਆਉਣ ਵਾਲੇ ਵਿੱਤੀ ਸਾਲ ਵੀਹ ਸੌ ਪੱਚੀ ਛੱਬੀ ਵਿੱਚ ਬਦਲਦੇ ਪੰਜਾਬ ਦਾ ਰੋਡ ਮੈਪ ਪੇਸ਼ ਕਰਨਾ ਚਾਹੁੰਦਾ ਹਾਂ ਕਿ ਕਿਹੜੇ-ਕਿਹੜੇ ਖੇਤਰਾਂ ਦੇ ਅੰਦਰ ਪੰਜਾਬ ਦਾ ਰੋਡ ਮੈਪ ਜਿਹੜਾ ਉਹ ਬਦਲੂਗਾ। ਮਾਨਯੋਗ ਸਪੀਕਰ ਸਾਹਿਬ, ਯੁੱਧ ਨਸ਼ੇ ਦੇ ਵਿਰੁੱਧ। ਮਾਨਯੋਗ ਸਪੀਕਰ ਸਾਹਿਬ, ਯੁੱਧ ਨਸ਼ੇ ਦੇ ਵਿਰੁੱਧ ਇੱਕ ਬਹੁਤ ਵੱਡੀ ਮੁਹਿੰਮ ਦਾ ਆਗਾਜ਼ ਪੰਜਾਬ ਦੇ ਅੰਦਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸ਼ੁਰੂ ਕੀਤਾ। ਬੇਸ਼ੱਕ ਸਾਡੀ ਸਰਕਾਰ ਆਉਣ ਤੋਂ ਆਉਣ ਸਾਰ ਹੀ ਵੀਹ ਸੌ ਬਾਈ ਤੋਂ ਲੈ ਕੇ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵੱਡਾ ਪ੍ਰਹਾਰ ਹੋ ਰਿਹਾ ਸੀਗਾ, ਪਰ ਲੇਕਿਨ ਇਸ ਸਾਲ ਅਸੀਂ ਇਸ ਪਿਛਲੇ ਮਹੀਨੇ ਅਸੀਂ ਲਗਾਤਾਰ ਉਹਦੇ ਉੱਤੇ ਇੱਕ ਵੱਡੀ ਮੁਹਿੰਮ ਦਾ ਜਿਹੜੀ ਸ਼ੁਰੂਆਤ ਕੀਤੀ ਹੈ। ਸਪੀਕਰ ਸਾਹਿਬ, ਸਾਰੇ ਜਾਣਦੇ ਹਨ ਕਿ ਪੰਜਾਬ ਦੀ ਤਰੱਕੀ ਅਤੇ ਖੁਸ਼ਹਾਲੀ ਲਈ ਸਭ ਤੋਂ ਵੱਡਾ ਜਿਹੜਾ ਖਤਰਾ ਉਹ ਸਰ ਪੰਜਾਬ ਵਿੱਚ ਨਸ਼ਿਆਂ ਦੀ ਸਮੱਸਿਆ ਸੀ। ਨੌਜਵਾਨਾਂ ਦੀ ਪੂਰੀ ਪੀੜ੍ਹੀ ਨਸ਼ਾ ਕਾਰਨ ਅੰਦਰੋਂ ਖੋਖਲੀ ਹੋ ਰਹੀ ਸੀ। ਸਰ, ਤਿੰਨ ਸਾਲ ਪਹਿਲਾਂ ਜਦੋਂ ਸਾਡੀ ਸਰਕਾਰ ਸੱਤਾ ਵਿੱਚ ਆਈ, ਅਸੀਂ ਸਿਆਸਤਦਾਨਾਂ ਅਸੀਂ ਸਿਆਸਤਦਾਨਾਂ ਤੇ ਡਰੱਗ ਮਾਫੀਆ ਵਿਚਕਾਰ ਸਰ ਸਿਆਸਤਦਾਨਾਂ ਤੇ ਡਰੱਗ ਮਾਫੀਆ ਦੇ ਖਿਲਾਫ ਜਿਹੜਾ ਗੱਠਜੋੜ ਬਣਿਆ ਹੋਇਆ ਸੀਗਾ, ਉਹਨੂੰ ਪੰਜਾਬ ਦੇ ਅੰਦਰ ਤਹਿਸ ਨਹਿਸ ਕੀਤਾ, ਉਹਨੂੰ ਪੰਜਾਬ ਦੇ ਅੰਦਰ ਤੋੜਿਆ ਸਰ। ਜੋ ਸਰ ਪਿਛਲੇ ਦੋ ਦਹਾਕਿਆਂ ਤੋਂ ਪੰਜਾਬ ਵਿੱਚ ਰਾਜ ਕਰਦੀਆਂ ਪਾਰਟੀਆਂ ਦੇ ਸਮੇਂ ਪੰਜਾਬ ਵਿੱਚ ਸਭ ਤੋਂ ਵੱਧ ਵਧਿਆ ਤੇ ਫੁੱਲਿਆ, ਸਭ ਤੋਂ ਵੱਧ ਜੇ ਤਰੱਕੀ ਕੀਤੀ ਇਹਨਾਂ ਪੋਲੀਟੀਕਲ ਪਾਰਟੀਆਂ ਦੇ ਰਾਜ ਦੇ ਵਿੱਚ, ਤਾਂ ਮੈਂ ਸਮਝਦਾ ਉਹ ਨਸ਼ੇ ਦੇ ਮਾਫੀਏ ਨੇ ਕੀਤੀ, ਉਹ ਨਸ਼ੇ ਦੇ ਸੌਦਾਗਰਾਂ ਨੇ ਕੀਤੀ। ਪਰ ਲੇਕਿਨ ਮੈਂ ਤੁਹਾਨੂੰ